ਬੀਤੇ ਕੁਝ ਦਿਨ ਪਹਿਲਾਂ ਕਪੂਰਥਲਾ ਦੇ ਵਿੱਚ ਇੱਕ ਬੇਹੱਦ ਸ਼ਰਮਨਾਕ ਘਟਨਾ ਦੇਖਣ ਨੂੰ ਮਿਲੀ ਸੀ, ਜਿਸ ਨੂੰ ਲੈ ਕੇ ਸਮੂਹ ਵਪਾਰਕ ਮੰਡਲ ਅਤੇ ਧਾਰਮਿਕ, ਰਾਜਨੀਤਿਕ, ਸਮਾਜ ਸੇਵਕ ਸੰਸਥਾ ਇਸ ਨੂੰ ਲੈ ਕੇ ਇੱਕ ਮੀਟਿੰਗ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਜੋ ਅੰਮ੍ਰਿਤਸਰ ਰੋਡ ਤੇ ਸਥਿਤ ਸ਼੍ਰੀ ਧਰਮ ਸਭਾ ਮੰਦਿਰ ਦੇ ਵਿੱਚ ਹੋਈ। ਉੱਥੇ ਹੀ ਕਵਰੇਜ ਕਰਨ ਪਹੁੰਚੇ ਪੱਤਰਕਾਰਾਂ ਨੂੰ ਕੁਝ ਲੋਕਾਂ ਅਤੇ ਸਿਆਸੀ ਆਗੂਆਂ ਵੱਲੋਂ ਪਹਿਲਾਂ ਤੇ ਕੈਮਰਾ ਬੰਦ ਕਰਨ ਦੇ ਲਈ ਕਿਹਾ ਗਿਆ, ਬਾਅਦ ਵਿੱਚ ਪੱਤਰਕਾਰਾਂ ਨੂੰ ਮੀਟਿੰਗ ਦੇ ਵਿੱਚੋਂ ਬਾਹਰ ਜਾਣ ਦੇ ਲਈ ਕਹਿ ਦਿੱਤਾ ਗਿਆ। ਵੈਸੇ ਤਾਂ ਪੱਤਰਕਾਰਾਂ ਨੂੰ ਦੇਸ਼ ਦਾ ਚੌਥਾ ਸਤੰਭ ਮੰਨਿਆ ਜਾਂਦਾ ਹੈ, ਜੋ ਕਿ ਲੋਕਤੰਤਰ ਦੀ ਆਵਾਜ਼ ਨੂੰ ਚੁੱਕਦਾ ਹੈ ਅਤੇ ਸੱਚ ਹੱਕ ਦੀ ਲੜਾਈ ਲੜਦਾ ਹੈ, ਪਰ ਅਜਿਹੀ ਕੀ ਗਨੀਮਤ ਰਹੀ ਕਿ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਹੀ ਰੋਕ ਦਿੱਤਾ ਜਾਂਦਾ ਹੈ। ਦਰਅਸਲ ਮਾਮਲਾ ਬੀਤੇ ਦਿਨ ਅੰਮ੍ਰਿਤਸਰ ਬਾਜ਼ਾਰ ਤੋਂ ਸਾਹਮਣੇ ਆਇਆ ਸੀ, ਜਿੱਥੇ ਇੱਕ ਨਾਬਾਲਗ ਲੜਕੀ ਆਪਣੇ ਰਿਸ਼ਤੇਦਾਰ ਦੇ ਨਾਲ ਇੱਕ ਦੁਕਾਨ ਤੇ ਸੂਟ ਖਰੀਦਣ ਜਾਂਦੀ ਹੈ। ਉੱਥੇ ਇੱਕ ਪ੍ਰਵਾਸੀ ਵੱਲੋਂ ਉਸ ਲੜਕੀ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ ਅਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਆਕਰੋਸ਼ ਸੀ ਕਿ ਦੁਕਾਨ ਮਾਲਕਾਂ ਵੱਲੋਂ ਇੱਕ ਪ੍ਰਵਾਸੀ ਨੂੰ ਦੁਕਾਨ ਕਿਰਾਏ ਤੇ ਕਿਉਂ ਦਿੱਤੀ ਗਈ ਹੈ, ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਜਿਸ ਕਰਕੇ ਇਹ ਮੀਟਿੰਗ ਰੱਖੀ ਗਈ ਸੀ। ਪਰ ਮੀਟਿੰਗ ਦੇ ਵਿੱਚ ਕੁਝ ਸਿਆਸੀ ਆਗੂ ਆਪਸ ਵਿੱਚ ਹੀ ਭਿੜ ਜਾਂਦੇ ਨੇ, ਜਿਸ ਤੋਂ ਬਾਅਦ ਪ੍ਰੈਸ ਨੂੰ ਵੀ ਕਵਰੇਜ ਕਰਨ ਤੋਂ ਰੋਕ ਦਿੱਤਾ ਜਾਂਦਾ ਹੈ। ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਪਰਮਿੰਦਰ ਜੀ, ਤੁਸੀਂ ਵੀ ਕਹਿ ਲਓ ਕਿ ਵਪਾਰ ਮੰਡਲ ਦੀ ਮੀਟਿੰਗ ਦੇ ਵਿੱਚ ਪਹੁੰਚੇ ਸੀ, ਇੱਕ ਕਹਿ ਲਓ ਕਿ ਰਾਜਨੀਤਿਕ ਆਗੂ ਤੋਂ ਹਟ ਕੇ ਇੱਕ ਸ਼ਹਿਰ ਵਾਸੀ ਤੌਰ ਤੇ, ਪਰ ਤੁਹਾਨੂੰ ਨਹੀਂ ਲੱਗਾ ਕਿ ਕਿਤੇ ਨਾ ਕਿਤੇ ਇਹ ਕਹਿ ਲਓ ਕਿ ਜਿਹੜੀ ਕਿ ਵਪਾਰ ਮੰਡਲ ਦੀ ਮੀਟਿੰਗ ਜਿਹੜੀ ਹੈਗੀ ਇੱਕ ਸਿਆਸੀ ਮੀਟਿੰਗ ਬਣ ਕੇ ਰਹਿ ਗਈ?
ਦੇਖੋ, ਜਿਹੜਾ ਸਿਆਸੀ ਲੋਕਾਂ ਦਾ ਕੰਮ ਹੀ ਆ ਹਰ ਥਾਂ ਸਿਆਸਤ ਖੇਡਣਾ, ਪਰ ਜਿੱਥੋਂ ਤੱਕ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਆ। ਉਹ ਬੰਦਾ ਜਿਸ ਨੇ ਸਾਡੀ ਧੀ ਦੇ ਨਾਲ ਕੋਈ ਬਦਤਮੀਜ਼ੀ ਕੀਤੀ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੀ ਗੱਲ ਹੈ, ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ ਕਿ ਲੋਕ ਬਾਰ-ਬਾਰ ਉਸ ਪਰਿਵਾਰ ਦਾ ਨਾਂ ਲੈ ਰਹੇ, ਉਸ ਬੱਚੀ ਦਾ ਨਾਂ ਲੈ ਰਹੇ, ਉਸ ਪਿੰਡ ਦਾ, ਉਹਨਾਂ ਦੇ ਘਰ ਦਾ ਨਾਂ ਲੈ ਰਹੇ। ਇਹ ਜਿਹੜੀ ਕਾਨੂੰਨ ਮੁਤਾਬਕ ਵੀ ਔਰ ਉਸ ਬੱਚੀ ਦੀ ਨਿੱਜਤਾ ਮੁਤਾਬਕ ਵੀ, ਮੈਂ ਉਸ ਬੱਚੀ ਨੂੰ ਵੀ ਸਲੂਟ ਕਰਦਾ ਜਿਹਨੇ ਆਪਦੇ ਨਾਲ ਜਿਹੜਾ ਧੱਕਾ ਹੋਏ ਦੀ ਰਿਪੋਰਟ ਕੀਤੀ ਹੈ। ਯੂਜੂਅਲੀ ਕੀ ਹੁੰਦਾ, ਜਿਹੜੀਆਂ ਜਿਹੜੀਆਂ ਧੀਆਂ ਭੈਣਾਂ ਉਹ ਇਹੋ ਜਿਹੀ ਗੱਲ ਨੂੰ ਬਰਦਾਸ਼ਤ ਕਰ ਦਿੰਦੀ ਆ, ਕਹਿੰਦੇ ਅਸੀਂ ਚਲੋ ਜੋ ਹੋ ਗਿਆ ਹੋਊ ਪਰੇ। ਪਰ ਮੈਂ ਦੂਜੀਆਂ ਭੈਣਾਂ ਧੀਆਂ ਨੂੰ ਵੀ ਇਹ ਕਰਦਾ ਕਿ ਕਿਸੇ ਤਰ੍ਹਾਂ ਕੋਈ ਵੀ ਬੰਦਾ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰਦਾ, ਚਾਹੇ ਉਹ ਕਿਸੇ ਵੀ ਲੈਵਲ ਤੇ ਹੋਵੇ, ਉਹਦੀ ਉਸੇ ਦਮ ਹੀ ਉਹਦੀ ਰਿਪੋਰਟ ਕਰਨੀ ਚਾਹੀਦੀ ਹੈ ਔਰ ਕਾਨੂੰਨ ਮੁਤਾਬਕ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਜੇ ਗੱਲ ਕਰੀਏ ਮੀਡੀਆ ਦੀ, ਮੀਡੀਆ ਵੱਲੋਂ ਕਹਿ ਲਓ ਨਾ ਤਾਂ ਫੁਟੇਜ ਪਬਲਿਕ ਕੀਤੀ ਗਈ, ਨਾ ਕਿਸੇ ਲੜਕੀ ਦਾ ਨਾਮ ਜ਼ਾਹਿਰ ਕੀਤਾ ਗਿਆ। ਤਾਂ ਦੇਖੋ, ਮੀਡੀਆ ਆਪਣੀ ਜ਼ਿੰਮੇਵਾਰੀ ਸਮਝਦਾ ਵਾ, ਪਰ ਕਿਤੇ ਨਾ ਕਿਤੇ ਜਦੋਂ ਰਾਜਨੀਤਿਕ ਰੰਗਤ ਮਿਲਦੀ ਹੈ, ਮੁੱਦਿਆਂ ਤੋਂ ਹਟ ਜਾਂਦੀ ਹੈ, ਉਹ ਕਿਤੇ ਨਾ ਕਿਤੇ ਸਮਾਜ ਲਈ, ਸ਼ਹਿਰ ਲਈ ਘਾਟਾ ਤਾਂ ਹੈਗਾ ਹੀ ਹੈ।
ਬਿਲਕੁਲ ਹੈਗਾ ਜੀ ਘਾਟਾ। ਹਰ ਇੱਕ ਸਮਾਜ ਕੀ, ਹਰ ਇੱਕ ਧਰਮ ਦੇ, ਹਰ ਇੱਕ ਸਮਾਜ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਤੁਸੀਂ ਉਸ ਪਰਿਵਾਰ ਦੀ, ਉਸ ਬੱਚੀ ਦੀ ਜਿਹੜੀ ਆਇਡੈਂਟੀਟੀ ਆ ਉਹਨੂੰ ਜਨਤਕ ਨਹੀਂ ਕੀਤਾ, ਉਹਦੇ ਲਈ ਧੰਨਵਾਦ। ਪਰ ਮੈਂ ਆਪਣੀ ਸਿਆਸੀ ਵੀਰਾਂ ਨੂੰ ਵੀ ਇੰਨੀ ਗੱਲ ਕਰਦਾ ਔਰ ਜਿਹੜੇ ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਉਸ ਬੱਚੀ ਦੇ ਭਵਿੱਖ ਨੂੰ ਦੇਖਦੇ ਹੋਏ ਕਿਸੇ ਵੀ ਤਰ੍ਹਾਂ ਉਹਦੀ ਜਿਹੜੀ ਆਇਡੈਂਟੀਟੀ ਉਹਨੂੰ ਜਨਤਕ ਨਾ ਕਰੋ।
ਅਭੀ ਜੀ, ਅੱਜ ਤੁਸੀਂ ਵਪਾਰ ਮੰਡਲ ਦੀ ਮੀਟਿੰਗ ਅਟੈਂਡ ਕੀਤੀ ਆ, ਤਾਂ ਕਹਿ ਲਓ ਕਿ ਰਾਜਨੀਤਿਕ ਪਾਰਟੀਆਂ ਵੀ ਆਈ ਆ, ਤੁਹਾਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਰਾਜਨੀਤਿਕ ਅਖਾੜਾ ਬਣ ਕੇ ਰਹਿ ਗਈ ਆ?
ਦੇਖੋ ਜੀ, ਮੈਂ ਬਤੌਰ ਹਲਕਾ ਸੇਵਾਦਾਰ ਕਪੂਰਥਲੇ ਕੰਮ ਕਰ ਰਿਹਾ ਵਾਂ। ਸੋ ਅੱਜ ਦਾ ਜੋ ਮਾਹੌਲ ਦੇਖਿਆ ਗਿਆ ਵਾ, ਅੱਜ ਜਿਹੜੀ ਮੀਟਿੰਗ ਸੱਦੀ ਗਈ, ਸਾਰੀ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਸਾਂਝਾ ਉਪਰਾਲਾ ਜੋ ਵਪਾਰ ਮੰਡਲ ਨੇ ਉਪਰਾਲਾ ਕਰਕੇ ਸੱਦੀ ਸੀਗੀ, ਉਹਦੇ ਵਿੱਚ ਅੱਜ ਬੜੇ ਸਾਰੇ ਡਿਸੀਜਨ ਲੈਣੇ ਸੀਗੇ, ਜਿਹਦੇ ਵਿੱਚ ਪਿਛਲੇ ਦਿਨੀ ਆਪਾਂ ਸਭ ਜਾਣਦੇ ਆ ਇੱਕ ਕੁੜੀ ਦੇ ਨਾਲ ਇੱਕ ਮੁਸਲਮ ਭਾਈਚਾਰੇ ਦਾ ਕੋਈ ਪਾਰਟਿਕੂਲਰ ਜਿਹੜਾ ਇਨਸਾਨ ਸੀ, ਉਹਨੇ ਜਿਹੜੀ ਆ ਛੇੜਖਾਨੀ ਕੀਤੀ, ਜਿਹਦਾ ਕਰਕੇ ਕੁੜੀ ਨੇ ਉਹਦਾ ਵਿਰੋਧ ਵੀ ਕੀਤਾ। ਸੋ ਅੱਜ ਜਿਹੜੀ ਆ ਸਾਰੀ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਨੇ ਇੱਕ ਸਾਂਝੇ ਤੌਰ ਤੇ ਮੀਟਿੰਗ ਦੇ ਵਿੱਚ ਉਪਰਾਲਾ ਕੀਤਾ ਤੇ ਉਹਦੇ ਵਿੱਚ ਸ਼ਾਮਲ ਮੈਂ ਵੀ ਹੋਇਆ। ਪਰ ਇੱਕ ਪਾਸੇ ਦੇਖਿਆ ਜਾਵੇ ਮੀਟਿੰਗ ਦਾ ਜੋ ਅੱਜ ਏਜੰਡਾ ਸੀਗਾ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਆ ਉਹਨਾਂ ਦੇ ਖਿਲਾਫ ਜਿਹੜੇ ਦੁਕਾਨਾਂ ਖੋਲੀਆਂ ਕਰਾਏ ਕਾਰਵਾਈ ਹੋਵੇ, ਤੇ ਦੂਜੇ ਪਾਸੇ ਬਿਨਾਂ ਸਿੱਟੇ ਜ਼ਬਰਦਸਤੀ ਕਾਹਲੀ ਦੇ ਵਿੱਚ ਮੀਟਿੰਗ ਨੂੰ ਖਤਮ ਕਰ ਦੇਣਾ, ਇਹ ਵੀ ਜਿਹੜਾ ਵਾ ਮਨ ਨੂੰ ਤੇ ਠੇਸ ਪਹੁੰਚਾਉਂਦਾ ਵਾ।
ਕਹਿਣ ਦਾ ਮਤਲਬ ਕਿ ਇਹਨੂੰ ਰਾਜਨੀਤਿਕ ਰੰਗਤ ਦਿੱਤੀ ਗਈ ਹੈ, ਹਨਾ ਜੀ?
ਬਿਲਕੁਲ ਜੀ, ਇਹ ਸਿਆਸਤ ਵਾਲਾ ਕੰਮ ਹੋਣਾ ਹੀ ਨਹੀਂ ਚਾਹੀਦਾ ਸੀ।
ਜੀ, ਇਹ ਜਿਹੜੀ ਮੀਟਿੰਗ ਸੀਗੀ, ਇਹ ਵਪਾਰੀਆਂ ਦੀ ਮੀਟਿੰਗ ਸੀ ਕਿ ਸਿਆਸੀ ਮੀਟਿੰਗ ਸੀ?
ਨਹੀਂ, ਪਹਿਲਾਂ ਤਾਂ ਇਹ ਵਪਾਰੀਆਂ ਦੀ ਮੀਟਿੰਗ ਸੀ, ਸਾਰੀ ਧਾਰਮਿਕ ਸਮਾਜਿਕ ਦੀ ਜਥੇਬੰਦੀਆਂ ਦੀ ਮੀਟਿੰਗ ਸੀ, ਪਰ ਹੁਣ ਹਾਲਾਤ ਲਾਸਟ ਦੇ ਵਿੱਚ ਜੋ ਬਣ ਗਏ ਆ, ਇਹ ਜਿਹੜਾ ਕਿਤੇ ਨਾ ਕਿਤੇ ਰਾਜਨੀਤਿਕ ਰੂਪ ਧਾਰ ਗਿਆ, ਜਿਹਦੇ ਨਾਲ ਸਾਰੇ ਮਨਾਂ ਦੇ ਲੋਕਾਂ ਦੇ ਵਿੱਚ ਆਹਤ ਪਹੁੰਚੀ ਆ।
ਲਾਸਟ ਗੱਲ ਆ, ਇਹਦੇ ਵਿੱਚ ਮੀਡੀਆ ਨੂੰ ਵੀ ਬਾਹਰ ਕਿਹਾ ਗਿਆ ਕਿ ਮੀਡੀਆ ਬਾਹਰ ਚੱਲ ਜਾਵੇ ਸਾਰੀ।
ਨਹੀਂ, ਦੇਖੋ ਜੀ, ਜੇ ਆਪਾਂ ਕਿਤੇ ਪਹੁੰਚੇ ਆ, ਜੇ ਕਿਸੇ ਬੰਦਿਆਂ ਦੇ ਪਾਰਟਿਕੂਲਰ ਧਰਮ ਦੇ ਕੁਝ ਇਨਸਾਨਾਂ ਦੇ ਖਿਲਾਫ ਬੋਲਣ ਲਈ ਪਹੁੰਚੇ ਆ, ਤੇ ਫਿਰ ਆਪਾਂ ਨੂੰ ਡਰ ਕਾਹਦਾ ਵਾ?
ਜਦ ਕਿ ਤੁਸੀਂ ਸ਼ਹਿਰ ਦੇ ਸਾਰੇ ਰਾਜਨੀਤਿਕ, ਧਾਰਮਿਕ, ਸਿਆਸੀ ਆਗੂ ਸਾਰੇ ਇਕੱਠੇ ਹੋਏ ਆ ਤੇ ਮੀਡੀਆ ਵੀ ਸ਼ਹਿਰ ਦਾ ਜਿਹੜਾ ਹੈਗਾ ਉਹ ਤੇ ਪਹੁੰਚਣਾ ਹੀ ਸੀਗਾ।
ਦੇਖੋ, ਮੀਡੀਆ ਤੋਂ ਬਿਨਾਂ ਕਿੱਦਾਂ ਆਵਾਜ਼ ਪਹੁੰਚੇਗੀ?
ਫਿਰ ਵੀ ਮੀਡੀਆ ਨੂੰ ਬਾਹਰ ਜਾਣ ਲਈ ਕਿਹਾ ਗਿਆ।
ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ। ਜੇ ਅੱਜ ਕਿਸੇ ਵੀ ਇਸ਼ੂ ਦੇ ਉੱਤੇ ਕੋਈ ਕਵਰੇਜ ਹੁੰਦੀ, ਸਭ ਤੋਂ ਪਹਿਲਾਂ ਮੀਡੀਆ ਨੇ ਇਸ ਇਸ਼ੂ ਨੂੰ ਕਵਰ ਕੀਤਾ ਸੀ, ਜਿਹਦੇ ਨਾਲ ਸਾਰੇ ਲੋਕ ਜਾਗੇ ਸੀ। ਸੋ ਮੀਡੀਆ ਨੂੰ ਕਿਸੇ ਵੀ ਪ੍ਰੋਗਰਾਮ ਤੋਂ ਬਾਹਰ ਆਣਾ, ਮੈਂ ਤੇ ਮੀਡੀਆ ਨੂੰ ਵੀ ਕਹੂੰ, ਜਦੋਂ ਕਦੇ ਇਦਾਂ ਦਾ ਕੁਝ ਹੁੰਦਾ ਤੇ ਉਹਦਾ ਸਖਤ ਵਿਰੋਧ ਕਰਿਆ ਕਰੋ। ਜੇ ਮੀਡੀਆ ਲੋਕਾਂ ਦੀ ਆਵਾਜ਼ ਪਹੁੰਚਾਉਂਦੀ ਹੈ ਤਾਂ ਹੀ ਲੋਕਾਂ ਦੇ ਮਸਲੇ ਹੱਲ ਹੁੰਦੇ, ਨਹੀਂ ਤਾਂ ਉਦਾਂ ਮਸਲੇ ਹੱਲ ਨਹੀਂ ਹੋ ਸਕਦੇ।
ਲਾਸਟ ਸਵਾਲ ਆ, ਜੋ ਮੀਡੀਆ ਨਾਲ ਬਦਤਮੀਜ਼ੀ ਕੀਤੀ ਗਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ ਜੀ, ਅਸੀਂ ਤੇ ਬਤੌਰ ਹਲਕਾ ਸੇਵਾਦਾਰ ਹਮੇਸ਼ਾ ਕਹਿੰਦੇ ਆ, ਜਿੰਨੇ ਵੀ ਆਪੋਜੀਸ਼ਨ ਦੇ ਲੋਕ ਵੀ ਆ, ਨਿੰਦਾ ਇਸ ਤਰ੍ਹਾਂ ਕਰਦੇ ਆ।
ਕਿਸ ਤਰੀਕੇ ਦੀ ਨਿੰਦਾ ਕਰਦੇ ਹੋ ਤੁਸੀਂ? ਕਈ ਸਿਆਸੀ ਆਗੂਆਂ ਨੇ ਵੀ ਮੀਡੀਆ ਨੂੰ ਕਿਹਾ, ਕਈ ਵਪਾਰ ਮੰਡਲ ਦੇ ਬੰਦਿਆਂ ਨੇ ਵੀ ਕਿਹਾ ਕਿ ਮੀਡੀਆ ਬਾਹਰ ਚੱਲ ਜਾਵੇ।
ਨਹੀਂ, ਇਹ ਹੋਣਾ ਨਹੀਂ ਚਾਹੀਦਾ ਕੰਮ ਜੀ। ਜੇ ਮੀਡੀਆ ਨਾ ਹੋਊਗਾ ਕਿੱਦਾਂ ਗੱਲ ਚੱਲੇਗੀ, ਕਿੱਦਾਂ ਲੋਕਾਂ ਦੀ ਸਮੱਸਿਆ ਹੱਲ ਹੋਊਗੀ, ਕਿੱਦਾਂ ਇਹੋ ਜਿਹੇ ਜਿਹੜੇ ਧਾਰਮਿਕ ਜਿਹੜੇ ਆਹਤ ਹੁੰਦੇ ਮਸਲੇ ਆ ਉਹ ਕਿੱਦਾਂ ਹੱਲ ਹੋਣਗੇ?
ਜਿਹਨੇ ਕਿ ਕਪੂਰਥਲੇ ਦੇ ਵਿੱਚ ਇੱਕ ਸਾਡੀ ਬਹੁਤ ਦਲੇਰ ਧੀ, ਇਹ ਅੰਦਰ ਮੀਟਿੰਗ 'ਚ ਕਹਿ ਰਹੇ ਸੀ ਨਾ, ਕੱਲ੍ਹ ਕਿਸੇ ਦੀ ਧੀ ਨੂੰ ਹੱਥ ਪਾਊ, ਫਿਰ ਤੁਹਾਡਾ ਕੱਲ੍ਹ ਨੂੰ ਸਾਡੀ ਧੀ ਨੂੰ, ਇਹ ਗਲਤ ਗੱਲ ਕਹਿ ਰਹੇ ਆ, ਕਿਉਂਕਿ ਕਿਸੇ ਦੀ ਧੀ ਨਹੀਂ, ਉਹ ਸਾਡੀ ਧੀ ਸੀ, ਸਾਡੀ ਕਪੂਰਥਲਾ ਦੀ ਧੀ ਹੈ, ਉਹਨੇ ਸਾਡੀ ਧੀ ਨੂੰ ਹੱਥ ਪਾਇਆ। ਔਰ ਸਲੂਟ ਕਰਦਾ ਕਿ ਮੀਡੀਆ ਨੇ ਇਹਨੂੰ ਜਨਤਕ ਨਹੀਂ ਹੋਣ ਦਿੱਤਾ। ਇਸ ਕਰਕੇ ਸਭ ਤੋਂ ਚੌਥਾ ਸਤੰਭ ਜਿਹੜਾ ਲੋਕਤੰਤਰ ਦਾ, ਉਹਨੂੰ ਸਲੂਟ ਕਰਦੇ ਆ ਕਿ ਇਹਨਾਂ ਨੇ ਬੜੀ ਆਪਣੀ will power ਦਿਖਾਉਂਦੇ ਹੋਏ ਸ਼ਹਿਰ ਦੇ ਨਾਲ ਚੱਲ ਕੇ, ਉਸ ਪਰਿਵਾਰ ਦੇ ਨਾਲ ਚੱਲ ਕੇ ਉਸ ਕੁੜੀ ਦੀ ਫੁਟੇਜ ਜਿਹੜੀ ਬਾਹਰ ਨਹੀਂ ਦਿਖਾਈ ਗਈ।
ਜਿਹੜੀ ਮੀਟਿੰਗ ਦੇ ਵਿੱਚ ਮੀਡੀਆ ਨੂੰ ਬਾਹਰ ਕੱਢਿਆ ਵੀ ਕਿਹਾ ਗਿਆ।
ਔਰ ਉਸ ਤੋਂ ਬਾਅਦ ਚੋਂ ਕੁੜੀ ਨੂੰ ਸਲੂਟ ਕਰਦੇ ਆ ਜਿਹਨੇ ਬੜੇ ਦਲੇਰੀ ਦੇ ਨਾਲ ਉਹਦੇ ਗਲਵੇ ਨੂੰ ਹੱਥ ਪਾ ਕੇ ਉਹਨੂੰ ਕੀਤਾ। ਪਰ ਹੁਣ ਜਿਹੜਾ ਮੁੱਦਾ ਜੋ ਸਾਰੇ ਪੋਲੀਟੀਕਲ ਪਾਰਟੀਆਂ ਜਾਂ ਦੂਜੀਆਂ ਪਾਰਲੀਮੈਂਟ ਜੋ ਸਾਰਿਆਂ ਅੰਦਰ ਇਹ ਮੁੱਦਾ ਉਠਾਇਆ ਸੀ, ਇਹ ਬੜਾ ਇੱਕ ਕਪੂਰਥਲਾ ਬੜੀ ਦੇਰ ਅੱਤਵਾਦ ਦਾ ਪੰਜਾਬ ਨੇ ਦੱਸ ਝੇਲਿਆ ਵਾ, ਕਿਉਂਕਿ ਅੱਤਵਾਦ ਦੇ ਦੌਰ ਦੇ ਵਿੱਚ ਲੋਕੀ ਇੱਥੇ ਰਹਿੰਦੇ ਸੀ, ਵਾਰਦਾਤਾਂ ਬਾਹਰ ਕਰ ਜਾਂਦੇ ਸੀ। ਸੋ ਇਸ ਸਥਿਤੀ 'ਚ ਆਪਾਂ ਇੱਕ ਲੋਕਤੰਤਰ ਆ, ਆਪਾਂ ਕਿਸੇ ਨੂੰ ਇੱਥੋਂ ਕੱਢ ਨਹੀਂ ਸਕਦੇ। ਇੱਕ ਬੜਾ ਕਾਨੂੰਨੀ ਪੇਚੀਦੇ ਦੇ ਨਾਲ ਆਪਾਂ ਇਹ ਹੋ ਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹ ਬੰਦੇ ਕਿੱਥੋਂ ਆਏ ਆ, ਔਰ ਜਿਨ੍ਹਾਂ ਨੇ ਦੁਕਾਨਾਂ ਦਿੱਤੀਆਂ ਉਹਨਾਂ ਨੂੰ ਇਹ ਨੋਟਿਸ ਕੱਢਿਆ ਜਾਵੇ।
ਤੁਹਾਨੂੰ ਲੱਗਦਾ ਕਿ ਇਹਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ?
ਦੇਖੋ ਜੀ, ਇੱਕ ਕਪੂਰਥਲਾ ਦਾ ਸਾਰਾ ਪਰਿਵਾਰ ਆ। ਇੱਕ ਕਪੂਰਥਲਾ ਕਿੱਡਾ ਕੁ ਸ਼ਹਿਰ ਆ, ਕਪੂਰਥਲਾ ਇੱਕ ਪਰਿਵਾਰ ਆ। ਇਹਨੂੰ ਕੋਈ ਦੂਜੀ ਪੋਲੀਟੀਕਲ ਰੰਗਤ ਨਹੀਂ ਦਿੱਤੀ ਜਾਣੀ ਚਾਹੀਦੀ। ਇੱਕ ਪਰਿਵਾਰ ਦੇ ਤੌਰ ਤੇ ਨਾਲ ਖੜਾ ਹੋਣਾ ਚਾਹੀਦਾ, ਔਰ ਜਿਹੜਾ ਪਰਿਵਾਰ ਦੇ ਤੌਰ ਤੇ ਖੜਾ ਹੁੰਦਾ ਉਹ ਠੀਕ ਹੈ, ਨਹੀਂ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ।